ਬਿਮਾਰ ਆਦਮੀ ਨੇ, ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਦੀ ਬਿਮਾਰੀ ਹੈ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਉਹ ਸਵੇਰੇ ਸ਼ਾਮ ਠੰਡ 'ਚ ਨਾ ਨਿਕਲਣ। ਜੋ ਮਰੀਜ਼ ਵੀ ਹਾਰਟ ਦੇ ਨੇ, ਉਹਨਾਂ ਨੂੰ ਸਵੇਰੇ ਸ਼ਾਮ ਸੈਰ ਥੋੜ੍ਹੇ ਦਿਨਾਂ ਵਾਸਤੇ ਬੰਦ ਕਰ ਦੇਣੀ ਚਾਹੀਦੀ ਹੈ। ਹਸਪਤਾਲ ਦੇ ਵਿੱਚ ਜੋ ਵੀ ਮਰੀਜ਼ ਆਉਂਦਾ ਸਾਡੇ ਕੋਲ, ਉਸ ਨੂੰ ਸਾਰਾ ਇਲਾਜ ਫ੍ਰੀ ਕੀਤਾ ਜਾਂਦਾ, ਸਾਰੀਆਂ ਦਵਾਈਆਂ ਅਸੀਂ ਅੰਦਰੋਂ ਦੇ ਰਹੇ ਹਾਂ।
ਦੇਸ਼ ਭਰ ਵਿੱਚ ਜਿਹੜੀ ਅੱਜ ਸਰਦੀ ਦੀ ਠੰਡੀ ਹਵਾ ਚੱਲ ਰਹੀ ਹੈ, ਉਸ ਦੇ ਨਾਲ ਮਰੀਜ਼ਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ ਹਾਰਟ ਪੇਸ਼ੈਂਟ ਜਿਹੜੇ ਆ, ਦਿਲ ਦੇ ਰੋਗਾਂ ਦੇ ਮਰੀਜ਼ ਆ, ਉਹਨਾਂ ਦੀ ਗਿਣਤੀ ਵਾਧਾ ਹੋ ਰਿਹਾ ਵਾ। ਇਸੇ ਤਰ੍ਹਾਂ ਬੱਚੇ ਬਿਮਾਰ ਹੋ ਰਹੇ ਹਨ। ਇਸ ਸੰਬੰਧੀ ਆਪਾਂ ਅੱਜ ਸਿਵਲ ਸਰਜਨ tarn taran ਨਾਲ ਗੱਲ ਕਰਾਂਗੇ। ਸਰ ਨਮਸਕਾਰ ਸਰ, ਤੁਹਾਡਾ ਨਾਮ ਕੀ ਹੈ ਔਰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ doctor Kamalpal Sidhu, civil surgeon Tarn Taran. ਅੱਜ ਕੱਲ੍ਹ ਜੋ ਸਰਦੀ ਦਾ ਮੌਸਮ ਚੱਲ ਰਿਹਾ ਹੈ, ਮੈਂ ਆਮ ਪਬਲਿਕ ਅਤੇ ਜੋ ਵੀ ਬਿਮਾਰ ਆਦਮੀ ਨੇ, ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਦੀ ਬਿਮਾਰੀ ਹੈ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਉਹ ਸਵੇਰੇ ਸ਼ਾਮ ਠੰਡ 'ਚ ਨਾ ਨਿਕਲਣ। ਜਿਹੜੇ ਵੀ ਹਾਰਟ ਪੇਸ਼ੈਂਟ ਨੇ, ਉਹਨਾਂ ਨੂੰ ਅੱਜ ਕੱਲ੍ਹ ਐਕਸਰਸਾਈਜ਼ ਜੋ ਕਸਰਤ ਬਾਹਰ ਜਾ ਕੇ ਮੈਦਾਨਾਂ 'ਚ ਕਰਦੇ ਨੇ, ਗਰਾਊਂਡਾਂ 'ਚ ਕਰਦੇ ਨੇ, ਉਹ ਬਿਲਕੁਲ ਨਾ ਕਰਨ, ਕਿਉਂਕਿ ਹਵਾ ਦੇ ਵਿੱਚ ਨਮੀ ਬਹੁਤ ਜ਼ਿਆਦਾ ਹੈ। ਟੈਂਪਰੇਚਰ 10 ਡਿਗਰੀ ਤੋਂ ਘੱਟ ਚੱਲ ਰਿਹਾ। ਸਵੇਰੇ ਸ਼ਾਮ ਟੈਂਪਰੇਚਰ ਜਿਹੜਾ 4-5 ਡਿਗਰੀ ਚੱਲਦਾ ਪਿਆ ਔਰ ਬਰਫ਼ ਦੇ ਚਾਂਸ ਹੈਗੇ ਕਿ ਉਹ ਧੁੰਦ ਦੇ ਵਿੱਚ ਉਹਨਾਂ ਦੇ ਹਾਰਟ ਨੂੰ ਇਫੈਕਟ ਕਰ ਸਕਦੀ ਹੈ। ਜੋ ਮਰੀਜ਼ ਵੀ ਹਾਰਟ ਦੇ ਨੇ, ਉਹਨਾਂ ਨੂੰ ਸਵੇਰੇ ਸ਼ਾਮ ਸੈਰ ਥੋੜ੍ਹੇ ਦਿਨਾਂ ਵਾਸਤੇ ਬੰਦ ਕਰ ਦੇਣੀ ਚਾਹੀਦੀ ਹੈ ਔਰ ਉਹ ਆਪਣੇ ਆਪ ਨੂੰ ਠੰਡ ਤੋਂ ਬਚਾ ਕੇ ਰੱਖਣਾ ਚਾਹੀਦਾ। ਜੋ ਬੱਚੇ ਨੇ, ਉਹਨਾਂ ਦੇ ਵਾਸਤੇ ਵੀ ਬਹੁਤ ਹੀ ਉਹਨਾਂ ਨੂੰ ਇਹਤਿਆਤ ਨਾਲ ਸਕੂਲ ਭੇਜਣਾ ਚਾਹੀਦਾ ਕਿ ਉਹ ਠੰਡੀ ਹਵਾ ਤੋਂ ਬਚ ਸਕਣ।
ਸਰ, ਇਹਦੇ ਵਿੱਚ ਜਿਹੜੇ ਆ ਪੇਸ਼ੈਂਟ ਆ ਰਹੇ ਆ, ਸਰਕਾਰ ਵੱਲੋਂ ਉਹਨਾਂ ਦੀ ਕੀ ਕੀ ਮਤਲਬ ਹੈਲਪ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਉਹਨਾਂ ਨੂੰ ਸੁਵਿਧਾਵਾਂ ਮੁਫਤ ਦਿੱਤੀਆਂ ਜਾ ਰਹੀਆਂ ਜਾਂ ਜੋ ਵੀ ਉਹ ਪ੍ਰਬੰਧ ਕੀਤੇ ਗਏ, ਉਸ ਦੇ ਬਾਰੇ ਦੱਸਿਓ ਜ਼ਰਾ।
ਹਸਪਤਾਲ ਦੇ ਵਿੱਚ ਜੋ ਵੀ ਮਰੀਜ਼ ਆਉਂਦਾ ਸਾਡੇ ਕੋਲ, ਉਸ ਨੂੰ ਸਾਰਾ ਇਲਾਜ ਫ੍ਰੀ ਕੀਤਾ ਜਾਂਦਾ, ਸਾਰੀਆਂ ਦਵਾਈਆਂ ਅਸੀਂ ਅੰਦਰੋਂ ਦੇ ਰਹੇ ਹਾਂ ਔਰ ਗੌਰਮੈਂਟ ਦਾ ਫਲੈਗਸ਼ਿਪ ਪ੍ਰੋਗਰਾਮ ਵੀ ਹੈ ਕਿ 26 ਜਨਵਰੀ ਤੋਂ ਪਹਿਲਾਂ ਪਹਿਲਾਂ ਸਾਰੀਆਂ ਜੋ ਦਵਾਈਆਂ ਉਹ ਅਸੀਂ ਅੰਦਰੋਂ ਫ੍ਰੀ ਦੇਵਾਂਗੇ। ਸਾਡੇ ਕੋਲ 253 ਕਿਸਮ ਦੀਆਂ ਦਵਾਈਆਂ ਫ੍ਰੀ ਆ ਚੁੱਕੀਆਂ। ਜੋ ਵੀ ਮਰੀਜ਼ ਕਿਸੇ ਵੀ ਕਿਸਮ ਦੀ ਉਹਨੂੰ ਦਵਾਈ ਦੀ ਲੋੜ ਪੈਂਦੀ ਹੈ, ਕਿਸੇ ਵੀ ਡਿਪਾਰਟਮੈਂਟ ਦੀ ਪੈਂਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਮਰੀਜ਼ ਹੈ, ਕਿਸੇ ਵੀ ਬਿਮਾਰੀ ਦਾ, ਕਿਸੇ ਵੀ ਡਿਪਾਰਟਮੈਂਟ ਦਾ, ਉਹ ਆ ਕੇ ਜਦੋਂ ਮਰਜ਼ੀ ਆ ਕੇ ਦਵਾਈ ਲੈ ਸਕਦਾ।
ਡਾਕਟਰ ਸਾਹਿਬ, ਤੁਹਾਡਾ ਕੀ ਨਾਮ ਹੈ ਔਰ ਜਿਹੜੇ ਪੇਸ਼ੈਂਟ ਅੱਜ ਕੱਲ੍ਹ ਸਰਦੀ ਕਰਕੇ ਵਧੇ ਆ ਦਿਲ ਦੇ ਰੋਗਾਂ ਵਾਲੇ, ਉਹਦੇ ਵਾਸਤੇ ਕਿੰਨੀ ਗਿਣਤੀ ਹੋ ਗਈ ਹੈ ਔਰ ਕਿਸ ਤਰ੍ਹਾਂ ਦੀ ਤੁਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਡਾਕਟਰ ਨਵਪ੍ਰੀਤ ਸਿੰਘ ਹੈ। ਮੈਂ MD medicine medical specialist ਹਾਂ ਸਿਵਲ ਹਸਪੀਟਲ tarn taran ਵਿਖੇ। ਤੇ ਅੱਜ ਦੇ ਟਾਈਮ ਉੱਤੇ ਹਾਰਟ ਪੇਸ਼ੈਂਟਸ ਦੀ ਸਰਦੀ ਦੇ ਵਿੱਚ ਯੂਜੂਅਲੀ ਗਿਣਤੀ ਵੱਧ ਜਾਂਦੀ ਹੈ। ਠੀਕ ਹੈ, ਪਹਿਲੇ ਇਹ ਘੱਟ ਆਉਂਦੇ ਗਰਮੀਆਂ ਦੇ ਵਿੱਚ ਹਾਰਟ ਪੇਸ਼ੈਂਟਸ ਦਾ ਇਹਨਾਂ ਨਹੀਂ, ਡਿਊ ਟੂ ਮਤਲਬ ਹਾਈਪਰਟੈਂਸ਼ਨ ਦੇ ਕਰਕੇ, BP ਵਧਣ ਦੇ ਕਰਕੇ ਸਰਦੀਆਂ ਦੇ ਵਿੱਚ ਇਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ। ਹਾਰਟ ਦੇ ਮਰੀਜ਼ ਜਿਹੜੇ ਆ ਜ਼ਿਆਦਾਤਰ ਬਜ਼ੁਰਗ ਹੀ ਹੁੰਦੇ ਨੇ, ਜਿਹੜੇ ਅਰਲੀ ਮਾਰਨਿੰਗ ਖਾਸ ਕਰਕੇ ਇਹਨਾਂ ਨੂੰ ਦਿਲ ਦੇ ਦੌਰੇ ਜਾਂ ਹੋਰ ਪ੍ਰੋਬਲਮ ਵਧਣ ਦੀ ਚਾਂਸ ਜ਼ਿਆਦਾ ਹੋ ਜਾਂਦੇ ਨੇ। ਇਹਨਾਂ ਦੇ ਨਾਲ ਨਾਲ CVA ਜਾਂ ਸਟ੍ਰੋਕ ਦੇ ਪੇਸ਼ੈਂਟਸ ਜਿਹੜੇ ਉਹ ਵੀ ਵੱਧ ਜਾਂਦੇ ਨੇ। ਤੇ ਅੱਜ ਕੱਲ੍ਹ ਜਿਵੇਂ ਪਹਿਲੇ ਗਿਣਤੀ ਇਹਨਾਂ ਦੀ ਘੱਟ ਹੁੰਦੀ ਸੀ, ਅੱਜ ਕੱਲ੍ਹ ਜ਼ਿਆਦਾਤਰ ਮਰੀਜ਼ ਇਹੀ ਆ ਰਹੇ ਹਾਰਟ ਵਾਲੇ ਜਾਂ ਡਾਇਬਟਿਕ ਪੇਸ਼ੈਂਟ ਜਿਹੜੇ ਹੁੰਦੇ, ਸ਼ੂਗਰ ਵਾਲੇ। ਤੇ ਇਹਨਾਂ ਨੂੰ ਅਪੀਲ ਮੈਂ ਇਹੀ ਕਰਨਾ ਚਾਹੁੰਦਾ, ਤੁਸੀਂ ਕੋਸ਼ਿਸ਼ ਕਰੋ ਰੋਜ਼ਾਨਾ ਆਪਣਾ ਬੀਪੀ ਚੈੱਕ ਕਰੋ ਹਾਰਟ ਵਾਲੇ ਮਰੀਜ਼, ਅਤੇ ਰੋਜ਼ਾਨਾ ਆਪਣੀ ਮੈਡੀਸਿਨ ਜਿਹੜੀ ਵੀ ਤੁਹਾਡੇ ਡਾਕਟਰ ਵੱਲੋਂ ਲਿਖੀ ਜਾਂਦੀ ਹੈ, ਉਹਨਾਂ ਨੂੰ ਰੈਗੂਲਰਲੀ ਲਓ ਅਤੇ ਆਪਣਾ ਬੀਪੀ ਅਤੇ ਆਪਣਾ ਰੈਗੂਲਰ ਚੈੱਕਅਪ ਕਰਾਉਂਦੇ ਰਹੋ ਅਤੇ ਸਰਦੀ ਤੋਂ ਬਚਾਅ ਕਰੋ। ਸਰਦੀ ਦੇ ਵਿੱਚ ਸੈਰ ਕਰਨਾ ਉਹ ਹਾਨੀਕਾਰਕ ਹੁੰਦਾ। ਜਦੋਂ ਸੈਰ ਕਰਨੀ ਹੈ ਤੇ ਦੁਪਹਿਰ ਵੇਲੇ ਜਾਂ ਧੁੱਪ ਜਦੋਂ ਨਿਕਲੀ ਹੋਵੇ ਉਦੋਂ ਜਾਓ ਤੇ ਆਪਣੀ ਸਿਹਤ ਦਾ ਧਿਆਨ ਰੱਖਦੇ ਰਹੋ। ਤੇ ਜੇ ਕੋਈ ਪਰੇਸ਼ਾਨੀ ਆਉਂਦੀ, ਸਾਨੂੰ ਕੰਟੈਕਟ ਕਰੋ ਜਦੋਂ ਮਰਜ਼ੀ, ਤੁਹਾਡੀ ਸੇਵਾ 'ਚ ਹਾਜ਼ਰ ਹਾਂ ਆਪਾਂ। ਸਰ ਦੋ ਜਾਣੇ ਹੈਗੇ ਆਪਾਂ ਇੱਥੇ ਐਮਡੀ ਮੈਡੀਸਿਨ, ਤੁਹਾਡੇ ਵਾਸਤੇ ਆ ਰਹੇ ਹਾਂ ਆਪਾਂ ਡੇਲੀ। ਠੀਕ ਹੈ, ਸਾਡੇ ਕੋਲ ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ।
ਸਰ, ਅੱਜ ਕੱਲ੍ਹ ਕੋਈ ਪੇਸ਼ੈਂਟਸ ਦੀ ਕਾਊਂਟਿੰਗ ਵੀ ਜ਼ਿਆਦਾ ਵਧੀ ਅੱਗੇ ਨਾਲੋਂ ਉਹਦੇ ਵਿੱਚ ਸਿਵਲ 'ਚ?
ਹਾਂਜੀ, ਪੇਸ਼ੈਂਟ ਦੀ ਕਾਊਂਟਿੰਗ ਦੇਖੋ, ਪਹਿਲੇ ਤੇ ਦਸੰਬਰ ਦੇ ਮਹੀਨੇ ਦੇ ਵਿੱਚ ਘੱਟ ਗਈ ਸੀਗੀ, ਹੁਣ ਡੇ ਬਾਏ ਡੇ ਵੱਧਦੇ ਜਾ ਰਹੇ ਨੇ। ਠੀਕ ਹੈ, ਸਰਦੀਆਂ ਦੇ ਵਿੱਚ ਹਾਰਟ ਪੇਸ਼ੈਂਟਸ ਜਿਹੜੇ ਪਹਿਲੇ ਨਾਲੋਂ ਜ਼ਿਆਦਾ ਆ ਰਹੇ ਨੇ, ਕਾਊਂਟਿੰਗ ਅੱਗੇ ਨਾਲੋਂ ਵਧੀ ਹੋਈ ਹੈ ਅੱਜ ਕੱਲ੍ਹ।